ਇਥੇ ਗੱਲ ਇੱਕ ਮਜ਼ਬਦ ਦੀ ਨਹੀਂ ਇਥੇ ਗੱਲ ਮੁੱਖੀ ਅਧਿਕਾਰਾਂ ਦੀਆਂ ਹਿਊਮਨ ਰਾਈਟਸ ਦੀ ਹੈ ਹਿਊਮਨ ਰਾਈਟਸ ਦਾ ਇਹ ਕਹਿੰਦਾ ਹੈ ਕਿ ਮਜ਼ਬ ਨੂੰ ਪਿੱਛੇ ਰੱਖ ਕੇ ਪਹਿਲਾਂ ਹਿਮੈਨਿਟੀ ਨੂੰ ਬਚਾਓ ਬਾਅਦ ਵਿੱਚ ਮਜ਼ਬੋ ਇਨਸਾਨੀਅਤ ਦੀ ਗੱਲ ਕਰਨ ਵਾਲੀ ਹਕੂਮਤ ਜੇਕਰ ਇਨਸਾਨੀਅਤ ਦਾ ਹੀ ਕਾਣ ਕਰੇਗੀ ਤੇ ਉਹਦੇ ਵਿੱਚ ਫਿਰ ਉਹ ਹਿਊਮਨ ਰਾਈਟਸ ਦਾ ਮੁੱਦਾ ਚੁੱਕਣਾ ਯੂਨੋ ਦੇ ਵਿੱਚ ਬਿਲਕੁਲ ਸਰਾ ਸਰ ਗਲਤੀ ਹੈ ਐਡਵੋਕੇਟ ਸਾਰੀ ਪੁਲਿਸ ਮਾੜੀ ਨਹੀਂ ਕਹਿ ਸਕਦੇ ਪੁਲਿਸ ਮੁਲਾਜ਼ਮ ਬੜੇ ਬੜੇ ਚੰਗੇ ਆ ਇਹ ਐਗਜ਼ਾਮਪਲ ਆ ਸ਼ਹੀਦਾਂ ਸਾਹਿਬ ਦਾ ਜਿਹੜਾ ਮੋੜ ਹੈ ਬਿਲਕੁਲ ਸ਼ਹੀਦਾਂ ਸਾਹਿਬ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ ਤੁਸੀਂ ਪਿੱਛੇ ਵੇਖਿਆ ਹੋਵੇਗਾ ਬੜਾ ਵਾਇਰਲ ਹੈ ਜਿਹੜੇ ਬੰਦੇ ਕਿਸੇ ਦੇ ਉੱਤੇ ਜ਼ੁਲਮ ਕਰਦੇ ਨੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਤਾਲੁਕਾਤ ਨਹੀਂ ਰੱਖਦੇ ਉਹਨਾਂ ਦਾ ਸਿਰਫ ਫਰਜ਼ ਇਹ ਉਹਨਾਂ ਦਾ ਸਿਰਫ ਇਹੀ ਮਕਸਦ ਹੁੰਦਾ ਕਿ ਸਿਰਫ ਕਿਸੇ ਨਾ ਕਿਸੇ ਤਰੀਕੇ ਧਰਮ ਦੇ ਨਾਂ ਦੇ ਤੇ ਆਪਸ ਦੇ ਵਿੱਚ ਦੋਵੇਂ ਕੌਮਾਂ ਲੜ ਜਾਂ। ਉਸ ਵਕਤ ਜੇਕਰ ਮੁਸਲਮਾਨ ਕਮਿਊਨਿਟੀ ਜੇਕਰ ਚਾਹੁੰਦੀ ਤਾਂ ਉਹ ਹਿੰਦੂ ਮੁਸਲਮਾਨ ਦੇ ਦੰਗੇ ਵੀ ਹੋ ਸਕਦੇ। ਬਿਲਕੁਲ। ਅਵਲੇ ਅੱਲਾ ਨੂਰ ਉਪਾਇ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ જગ ਉਪਜਿਆ ਕੌਣ ਭਲੇ ਕੋ ਮੰਦੇ। ਬਿੱਤੇ ਦਿਨੀ ਇੱਕ ਦਿੱਲੀ ਦੀ ਵੀਡੀਓ ਵਾਇਰਲ ਹੋ ਰਹੀ ਸੀ। ਜਿਸ ਦੇ ਵਿੱਚ ਮੁਸਲਮਾਨ ਪਾਈਚਾਰਾ ਰੋਡ ਦੇ ਉੱਪਰ ਬੈਠ ਕੇ ਨਮਾਜ਼ ਅਦਾ ਕਰਿਆ ਹੁੰਦਾ ਹੈ ਪਰ ਉਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਹੁੰਦਾ ਹੈ ਜੋ ਉਹਨਾਂ ਨੂੰ ਨਮਾਜ਼ ਅਦਾ ਕਰਦੇ ਆ ਉਹਨਾਂ ਨੂੰ ਠੋਡ ਮਾਰਦਾ ਹੈ ਉਹਨਾਂ ਦੇ ਲੱਤ ਮਾਰਦਾ ਹੈ ਉਹਨਾਂ ਨੂੰ ਤੰਗ ਕਰਦਾ ਹੈ ਹਾਲਾਂਕਿ ਉਸ ਪੁਲਿਸ ਅਧਿਕਾਰੀ ਦੇ ਉੱਪਰ ਕਾਰਵਾਈ ਵੀ ਹੋ ਜਾਂਦੀ ਹੈ ਉਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਪਰ ਜਦੋਂ ਇਸ ਦੁਨੀਆਦਾਰੀ ਦੇ ਵਿੱਚ ਰਹਿ ਰਹੇ ਆ ਹਰ ਇੱਕ ਜਦੋਂ ਇਨਸਾਨੀਅਤ ਦੀ ਗੱਲ ਹੁੰਦੀ ਆ ਤਾਂ ਆਪਾਂ ਧਰਮ ਨੂੰ ਬਾਅਦ ਚ ਲੈ ਕੇ ਆਉਂਦੇ ਆ ਰਪਾ ਇਨਸਾਨੀयत ਹੋਣ ਦੇ ਨਾਤੇ ਇਸ ਤਰੀਕੇ ਕਰਨਾ ਕਿੰਨਾ ਸਹੀ ਆ ਜਾਂ ਕਿੰਨਾ ਕਿ ਗਲਤ ਆ ਉਹ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਪਰ ਸਵਾਲ ਇਹ ਹੈਗਾ ਕਿ ਜਦੋਂ ਕੋਈ ਵੀ ਧਰਮ ਦਾ ਵਿਅਕਤੀ ਆਪਣੇ ਗੁਰੂਆਂ ਪੀਰਾਂ ਨੂੰ ਯਾਦ ਕਰਦਾ ਹੋਵੇ ਉਸ ਟਾਈਮ ਇਸ ਤਰੀਕੇ ਦਾ ਤਸ਼ੱਦਦ ਕਰਨਾ ਕਿੰਨਾ ਕਿ ਗਲਤ ਆ ਸੋ ਇਹ ਇਸ ਦੇ ਉੱਪਰ ਅੱਜ ਗੱਲਬਾਤ ਕਰਾਂਗੇ ਸਾਡੇ ਨਾਲ ਮਸ਼ਹੂਰ ਕੈਲੀ ਕੀ ਕਥਾਵਾਚਕ ਸਿੱਖ ਫਲਸਫਰ ਪਾ ਇਮਾਨਪ੍ਰੀਤ ਸਿੰਘ ਸਾਡੇ ਨਾਲ ਜੁੜਨਗੇ ਸੋ ਮਨਪ੍ਰੀਤ ਤੁਹਾਡਾ ਸਵਾਗਤ ਕਰਦੇ ਆ ਬਹੁਤ ਬਹੁਤ ਅੱਜ ਦਾ ਖਾਸ ਜਿਹੜੀ ਚਰਚਾ ਆ ਉਹ ਤੁਸੀਂ ਦੇਖੀ ਹੋਏਗੀ ਇੱਕ ਵੀਡੀਓ ਆ ਜਿੱਥੇ ਮੁਸਲਮਾਨ ਭਾਈਚਾਰੇ ਨਮਾਜ਼ ਅਦਾ ਕਰ ਰਿਹਾ ਬੈਠੇ ਹੁੰਦੇ ਆ ਸੜਕ ਦੇ ਕਹ ਲਈਏ ਕਿ ਕੰਡੇ ਤੇ ਉਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਹੁੰਦਾ ਆ ਤੇ ਠੋਡ ਮਾਰਿਆ ਜਾਂਦਾ ਲੱਤ ਮਾਰੀ ਜਾਂਦੀ ਆ ਦੋ ਤਿੰਨ ਜਾਨਿਆਂ ਨੂੰ ਲੱਤ ਮਾਰੀ ਆ ਸੋ ਕਿੱਦਾਂ ਦੇਖੀਏ ਇਸ ਚੀਜ਼ ਨੂੰ ਮੈਂ ਇਸ ਚੀਜ਼ ਨੂੰ ਇਸ ਤਰ੍ਹਾਂ ਦੇਖਦਾ ਕਿ ਜਿਹੜੇ ਮਨੁੱਖੀ ਅਧਿਕਾਰਾਂ ਦੀ ਅਸੀਂ ਗੱਲ ਕਰਨੇ ਆ ਯੂਨੋ ਦੇ ਵਿੱਚ ਵੀ ਰੌਲਾ ਪਾਇਆ ਜਾਂਦਾ ਸਾਡੀ ਹਕੂਮਤ ਵੱਲੋਂ ਸਾਡੀ ਸਰਕਾਰ ਵੱਲੋਂ ਕਿ ਅਸੀਂ ਹਿਊਮਨ ਰਾਈਟਸ ਨੂੰ ਬਚਾਉਣਾ ਚਾਹੁੰਦੇ ਆ ਇੱਥੇ ਗੱਲ ਇੱਕ ਮਜ਼ਬਦ ਦੀ ਨਹੀਂ ਹੈ ਇੱਥੇ ਗੱਲ ਮਨੁੱਖੀ ਅਧਿਕਾਰਾਂ ਦੀਆਂ ਹਿਊਮਨ ਰਾਈਟਸ ਦੀ ਹੈ ਹਿਊਮਨ ਰਾਈਟਸ ਦਾ ਇਹ ਕਹਿੰਦਾ ਹੈ ਕਿ ਮਜ਼ਬ ਨੂੰ ਪਿੱਛੇ ਰੱਖ ਕੇ ਪਹਿਲਾਂ ਹਿਊਮੈਨਿਟੀ ਨੂੰ ਬਚਾਓ ਬਾਅਦ ਵਿੱਚ ਮਜ਼ਬ ਆਉਦਾ ਹੈ ਬਿਲਕੁਲ ਇਸ ਦੇ ਉੱਤੇ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਜੇਕਰ ਐਗਜ਼ਾਮਪਲ ਲੈਣੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਿੰਦੂ ਤੁਰਕ ਕੋ ਰਾਫਸੀ ਇਮਾਮ ਸਾਫੀ ਮਾਨਸ ਦੀ ਜਾਤ ਸਭੇ ਇੱਕ ਹੈ ਪਹਿਚਾਨ ਬਿਲਕੁਲ ਕਿ ਮਾਨਸ ਦੀ ਜਾਤ ਇੱਕੋ ਹੀ ਹੈ ਇਨਸਾਨੀਅਤ ਜੇਕਰ ਇਨਸਾਨੀਅਤ ਹੀ ਨਹੀਂ ਰਹੀ ਇਨਸਾਨੀਅਤ ਦੀ ਗੱਲ ਕਰਨ ਵਾਲੀ ਹਕੂਮਤ ਜੇਕਰ ਇਨਸਾਨੀਅਤ ਦਾ ਹੀ ਕਾਣ ਕਰੇਗੀ ਤੇ ਉਹਦੇ ਵਿੱਚ ਫਿਰ ਉਹ ਹਿਊਮਨ ਰਾਈਟਸ ਦਾ ਮੁੱਦਾ ਚੁੱਕਣਾ ਯੂਨੋ ਦੇ ਵਿੱਚ ਬਿਲਕੁਲ ਸਾਰਾ ਸਰ ਗਲਤ ਹੈ ਅੱਛਾ ਮਨਪ੍ਰੀਤ ਇੱਥੇ ਜ਼ਿਕਰ ਕਰਾਂ ਤੁਸੀਂ ਹਰ ਇੱਕ ਧਰਮ ਨੂੰ ਲੈ ਕੇ ਚੰਗੀ ਤਰ੍ਹਾਂ ਵਾਕਿਫ ਹੋ ਹਰ ਇੱਕ ਧਰਮ ਦਾ ਗਿਆਨ ਰੱਖਦੇ ਹੋ ਪਰ ਮੈਂ ਇੱਥੇ ਸਵਾਲੇ ਵੀ ਕਰੂੰਗਾ कि ਜਦੋਂ ਕਹਿੰਦੇ ਕਿ ਨਮਾਜ਼ ਅਦਾ ਕਰਨ ਦਾ ਇੱਕ ਸਮਾਂ ਹੁੰਦਾ ਆ ਸੋ ਉਹ ਸਮਾਂ ਇੱਕ ਜ਼ਰੂਰੀ ਹੁੰਦਾ ਉਸ ਟਾਈਮ ਤੇ ਨਮਾਜ਼ ਅਦਾ ਕਰਨੀ ਪੈਂਦੀ ਆ ਉਹਦਾ ਸਮਾਂ ਅੱਗੇ ਪਿੱਛੇ ਨਹੀਂ ਹੋ ਸਕਦਾ ਜੀ ਨਹੀਂ ਹੋ ਸਕਦਾ ਸੋ ਕਹਿ ਸਕਦੇ ਉਹਨਾਂ ਦੀ ਇੱਕ ਮਜਬੂਰੀ ਸੀ ਕਿ ਉਸੇ ਟਾਈਮ ਤੇ ਬੈਠ ਕੇ ਰੋਡ ਦੇ ਕੰਢੇ ਤੇ ਉਹਨਾਂ ਨੂੰ ਨਮਾਜ਼ ਅਦਾ ਕਰਨੀ ਪਈ ਦੇਖੋ ਜੀ ਗੁਰਨਾਨਕ ਸਾਹਿਬ ਨੇ ਇੱਕ ਬੜੀ ਸੋਹਣੀ ਗੱਲ ਕਹੀ ਆ ਜਪਜੀ ਸਾਹਿਬ ਦੇ ਵਿੱਚ ਅਮਰਤ ਵੇਲਾ ਸੱਚ ਨਾਉ ਵਡਿਆਈ ਵਡਿਆਈ ਵਿਚਾ ਜੀ ਹੁਣ ਸਰਕਾਰ ਜੇ ਸਰਕਾਰ ਦੇ ਕੋਲ ਸਾਰੇ ਬੁੱਧੀਜੀਵੀ ਮੌਜੂਦ ਨੇ ਗਿਆਨੀ ਮੌਜੂਦ ਨੇ ਉਹਨਾਂ ਕੋ ਸਾਰੇ ਵਜ਼ੀਰੀ ਬੈਠੀ ਆ ਜਿਹੜੇ ਬੜੇ ਬੜੇ ਆਲਮ ਫਾਜ਼ਿਲ ਨੇ ਡਿਗਰੀਆਂ ਕੀਤੀਆਂ ਧਰਮ ਦੀਆਂ ਵੀ ਕੀਤੀਆਂ ਨੇ ਉਹਨਾਂ ਨੂੰ ਪਤਾ ਕਿ ਜਿਹੜਾ ਅਮਰਤ ਵੇਲੇ ਦਾ ਸਮਾਂ ਉਹ 6 ਤੋਂ ਲੈ ਕੇ 3 ਵਜੇ ਦੇ ਵਿਚਕਾਰ ਚੌਥਾ ਪੈਰ ਰਾਤ ਦਾ ਹੂੰ ਪਰ ਜਿਹੜਾ ਮੁਸਲਮਾਨਾਂ ਦੇ ਵਿੱਚ ਸ੍ਰੀ ਮੁਹੰਮਦ ਸਾਹਿਬ ਤੋਂ ਜਿਹੜੀ ਰੀਤ ਚੱਲੀ ਆ ਰਹੀ ਹੈ ਪਹਿਲੇ ਫਜ਼ਰ ਦੀ ਨਮਾਜ਼ ਹੁੰਦੀ ਹੈ ਜਿਸ ਨੂੰ ਅਮਰਤ ਵੇਲਾ ਕਹਿੰਦੇ ਆ ਉਸ ਤੋਂ ਬਾਅਦ ਜਿਹੜੀਆਂ ਮਗਰੀਬ ਦੀ ਨਵਾਜ਼ ਆ ਜਾਂਦੀ ਹੈ ਪਰ ਜਿਸ ਵਕਤ ਉਹ ਨਮਾਜ਼ ਪੜ੍ਹ ਰਹੇ ਸੀ ਉਹ ਆਈ ਥਿੰਕ ਮੈਨੂੰ ਲੱਗਦਾ ਹੈ ਕਿ ਮਗਰੀਬ ਦੀ ਨਵਾਜ਼ ਸੀਗੀ ਹੂੰ ਉਹਦਾ ਸਮਾਂ ਹੁੰਦਾ ਨਮਾਜ਼ੀ ਹਾਂਜੀ ਬਿਲਕੁਲ ਜੀ ਉਹਦਾ ਸਮਾਂ ਹੁੰਦਾ ਦੁਪਹਿਰ ਦਾ ਸਮਾਂ ਇਹ ਜਿਹੜੀਆਂ ਜਿਹੜਾ ਵਕਤ ਚੱਲਦਾ ਨਾ ਨਮਾਜ਼ਾਂ ਦਾ ਇਹ ਤੁਹਾਨੂੰ ਪਿੱਛੇ ਇਹਦਾ ਹੋਰ ਜੇਕਰ ਲੈ ਕੇ ਜਾਈਏ ਇਹ ਸਾਰਾ ਮੱਕੇ ਤੋਂ ਚੱਲਦਾ ਅਰਬ ਤੋਂ ਜੀ ਅਰਬ ਦੇ ਵਿੱਚ ਜਿਹੜੀ ਘੜੀ ਲੱਗੀ ਹੈ ਉਸ ਘੜੀ ਦੇ ਨਾਲ ਆਲ ਵਰਲਡ ਦੀਆਂ ਜਿਹੜੀਆਂ ਮਸਜਿਦਾਂ ਨੇ ਉਹ ਅਟੈਚ ਨੇ ਜਿਸ ਵਕਤ ਉੱਥੇ ਨਮਾਜ਼ ਪੜ੍ਹੀ ਜਾਂਦੀ ਹੈ ਉਸੇ ਵਕਤ ਹੀ ਸਮੇਂ ਦਾਰ ਸਮੇਂ ਸਾਰੇ ਵਰਲਡ ਦੇ ਵਿੱਚ ਨਮਾਜ਼ਾਂ ਪੜ੍ਹੀਆਂ ਜਾਂਦੀਆਂ ਨੇ ਸਾਰੇ ਵਰਲਡ ਦੇ ਵਿੱਚ ਇਸੇ ਤਰ੍ਹਾਂ ਹੀ ਘੁੰਮਦਾ ਹੈ ਸਿਲਸਿਲਾ ਜਿੱਦਾਂ ਸ੍ਰੀ ਹਰਮੰਦਰ ਸਾਹਿਬ ਤੋਂ ਸਿਰੇ ਹੁਕਮਨਾਮਾ ਆਉਂਦਾ ਉਹ ਉੱਥੋਂ ਜਦੋਂ ਹੁਕਮਨਾਮਾ ਆਉਂਦਾ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਉਂਦਾ ਹੈ ਇਸੇ ਤਰ੍ਹਾਂ ਸਿਰਫ 2-2 ਮਿੰਟ ਦਾ ਫਰਕ ਆ ਇਹ ਸਾਰਾ ਸਿਸਟਮ ਮੁਹੰਮਦ ਸਾਹਿਬ ਨੇ ਜਦੋਂ ਇਹ ਨਮਾਜ਼ਾਂ ਦਾ ਰੱਖਿਆ ਕਿ ਪੰਜ ਵਕਤ ਦੀ ਨਮਾਜ਼ ਤੋਂ ਭਾਵ ਹੈ ਕਿ ਸਾਰਾ ਦਿਨ ਖੁਦਾ ਨੂੰ ਯਾਦ ਕਰਨਾ ਹੁਣ ਜਿਸ ਵਕਤ ਜਿਹੜੇ ਅਵਤਾਰੀ ਪੁਰਸ਼ ਨੇ ਇਹ ਇਹ ਜਿਹੜਾ ਵਕਤ ਮੁਕਰਰ ਕੀਤਾ ਤੁਸੀਂ ਫਿਰ ਉਸ ਅਵਤਾਰੀ ਪੁਰਸ਼ ਦੇ ਉੱਤੇ ਸਵਾਲ ਕਿ ਚੁੱਕ ਰਹੇ ਹੋ ਮੁਹੰਮਦ ਸਾਹਿਬ ਦੇ ਉੱਤੇ ਕਿ ਤੂੰ ਗਲਤ ਹੈ ਅਸੀਂ ਸਹੀ ਆ ਇਹ ਜਿਹੜਾ ਵਕਤ ਤੁਹਾਡਾ ਇਸਲਾਮੀ ਢੰਗ ਦਾ ਇਹ ਬਿਲਕੁਲ ਗਲਤ ਹੈ ਅਸੀਂ ਇੱਥੇ ਸਹੀ ਆ ਤੇ ਇਹ ਸਾਨੂੰ ਦੇਖਣਾ ਚਾਹੀਦਾ ਜਿੱਥੇ ਅਸੀਂ ਸ਼੍ਰੀ ਰਾਮ ਚੰਦਰ ਦਾ ਨਾਰਾ ਲਾ ਕੇ ਅਯੋਧਿਆ ਨਗਰੀ ਦੇ ਵਿੱਚ ਸ਼੍ਰੀ ਰਾਮ ਚੰਦਰ ਨੇ ਮਰਿਆਦਾ ਦਾ ਜਿੱਥੇ ਹਿੰਦੁਸਤਾਨ ਨੂੰ ਮਰਿਆਦਾ ਦਿੱਤੀ ਹੈ ਤੇ ਫਿਰ ਇੱਥੇ ਤੁਹਾਡੀ ਮਰਿਆਦਾ ਕਿੱਥੇ ਗਈ ਹੈ ਬਿਲਕੁਲ ਇੱਥੇ ਧਰਮ ਨੂੰ ਆਪਾਂ ਬਾਅਦ ਚ ਲੈ ਕੇ ਆਵਾਂਗੇ ਪਰ ਗੱਲ ਆਪਾਂ ਇਨਸਾਨੀਅਤ ਦੀ ਕਰਦੇ ਹਾਂ ਜੇ ਉੱਥੇ ਭਾਈਚਾਰੇ ਬੈਠੇ ਸੀਗੇ ਨਮਾਜ਼ ਅਦਾ ਕਰ ਰਹੇ ਸੀ ਤਾਂ ਇੱਕ ਉਹ ਪੁਲਿਸ ਅਧਿਕਾਰੀ ਦਾ ਕੀ ਫਰਜ਼ ਬੰਦਾ ਸੀ ਇੱਕ ਇਨਸਾਨੀਅਤ ਹੋਣ ਦੇ ਨਾਤੇ ਪੁਲਿਸ ਅਧਿਕਾਰੀ ਦਾ ਇਹ ਫਰਜ਼ ਬਣਦਾ ਸੀ ਕਿਉਂਕਿ ਇੱਕ ਨਮਾਜ਼ ਅਦਾ ਕਰਨ ਨੂੰ ਸਿਰਫ 2-4 ਮਿੰਟ ਦੇ ਕਰੀਬ ਲੱਗਦੇ ਆ ਸਾਡੀ ਇਨਸਾਨੀਅਤ ਦਾ ਜਿਹੜਾ ਵਕਤ ਇਤਨਾ ਦੈਰਾ ਸਾਡਾ ਥੱਲੇ ਹੋ ਗਿਆ ਕਿ ਅਸੀਂ 2-4 ਮਿੰਟ ਵੀ ਕਿਸੇ ਨੂੰ ਨਹੀਂ ਦੇ ਸਕਦੇ ਰੱਬ ਵਾਸਤੇ ਬਿਲਕੁਲ ਸਾਰਾ ਦਿਨ ਅਸੀਂ ਹੁਣ ਤੁਹਾਨੂੰ ਵੀ ਪਤਾ ਹੈ ਕਿ ਵੀ ਥਾਣਿਆਂ 'ਚ ਕੀ ਹੁੰਦਾ ਕਚਹਿਰੀਆਂ 'ਚ ਕੀ ਹੁੰਦਾ ਰੱਬ ਨੂੰ ਇੱਕ ਪਾਸੇ ਰੱਖ ਕੇ ਆਪੋਤਾਪੀ ਪਈ ਆ ਕਿ ਵੀ ਉਧਰੋਂ ਫੜ ਲਓ ਇਧਰੋਂ ਫੜ ਲਓ ਸਾਰਾ ਕੁਝ ਕਰ ਲਓ ਪਰ ਉਸ ਵਕਤ ਚਾਹੀਦਾ ਸੀ ਕਿ ਵੀ ਜਿਹੜੀ ਨਮਾਜ਼ ਆਦਾ ਹੋ ਰਹੀ ਹੈ ਪੁਲਿਸ ਵਾਲੇ ਨੂੰ ਵੀ ਚਾਹੀਦਾ ਸੀ ਉੱਥੇ ਬਹਿ ਕੇ ਸਜਦੇ ਮੈਂ ਕਿ ਸਜਦਾ ਕਰੇ ਜਿੱਥੇ ਉਹ ਨਮਾਜ਼ ਪੜ ਰਹੇ ਨੇ ਉੱਥੇ ਪੁਲਿਸ ਵਾਲੇ ਨੂੰ ਵੀ ਚਾਹੀਦਾ ਸੀ ਉਹ ਵੀ ਆਪਣੇ ਖੁਦਾ ਦਾ ਨਾਲਏ ਜਿਸ ਮਜ਼ਬ ਨੂੰ ਵੀ ਉਹ ਮੰਨਦਾ ਬਿਲਕੁਲ ਠੀਕ ਹੈ ਪਰ ਉਥੇ ਜਦੋਂ ਉਸ ਨੇ ਲੱਤ ਮਾਰੀ ਹੈ ਉਹ ਲਤ ਇਸਲਾਮ ਦੇ ਉਹ ਨਮਾਇंदे ਨੂੰ ਨਹੀਂ ਵੱਜੀ ਨਮਾਜ਼ੀ ਨੂੰ ਨਹੀਂ ਵੱਜੀ ਉਹ ਲਤ ਖੁਦਾ ਦੇ ਨਾਮ ਨੂੰ ਵੱਜੀ ਹੈ ਕਿਉਂਕਿ ਜਿਸ ਵਕਤ ਬੰਦਾ ਖੁਦਾ ਦਾ ਨਾਮ ਲੈ ਰਿਹਾ ਉਸ ਵਕਤ ਖੁਦਾ ਵੀ ਉਹਦੇ ਨਾਲ ਬੈਠਾ ਸੋ ਬਿਲਕੁਲ ਇੱਕ ਵਾਰ ਇਹ ਵੀਡੀਓ ਅਪਾ ਦਿਖਾਵਾਂਗੇ ਦਰਸ਼ਕਾਂ ਨੂੰ ਇਹ ਉਹ ਵੀਡੀਓ ਆ ਜੋ ਕਾਫੀ ਕੈਲੀਏ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਮੁਸਲਮਾਨ ਵੀਰਾਂ ਨੂੰ ਕਿਵੇਂ ਇਸੇ ਫੁੱਲ ਫੁੱਲ ਸਦਾਕਾਰੀ ਵੱਲੋਂ ਜਿਹੜੇ ਠੋਡੇ ਆ ਉਹ ਮਾਰੇ ਗਏ ਆ ਜਿਸ ਤੋਂ ਬਾਅਦ ਕੁਝ ਉੱਥੇ ਲੋਕ ਵੀ ਇਕੱਠੇ ਹੁੰਦੇ ਆ ਸੋ ਇਹ ਜਿਹੜਾ ਤਸ਼ੱਦਦ ਕਹਿ ਲਈਏ ਇੱਕ ਤਰੀਕੇ ਦਾ ਫਿਰ ਤੇ ਗੱਲਾਂ ਇੱਥੇ ਹੀ ਆ ਜਾਂਦੀਆਂ ਨੇ ਕਿ ਜਿਹੜੀ ਪੁਲਿਸ ਆ ਉਹ ਨਜਾਇਜ਼ ਤਸ਼ੱਦਦ ਕਰਦੀ ਹੈ ਬਲਕਿ ਡਿਕਟੇਟਰਸ਼ਿਪ ਹੈ ਜੀ ਡਿਕਟੇਟਰਸ਼ਿਪ ਸਾਰੀ ਪੁਲਿਸ ਮਾੜੀ ਨਹੀਂ ਕਹਿ ਸਕਦੇ ਪੁਲਿਸ ਮੁਲਾਜ਼ਮ ਬੜੇ-ਬੜੇ ਚੰਗੇ ਆ ਇਹ ਐਗਜ਼ਾਮਪਲ ਹੈ ਸ਼ਹੀਦਾ ਸਾਹਿਬ ਦਾ ਜਿਹੜਾ ਮੋੜ ਹੈ ਸ਼ਹੀਦਾ ਸਾਹਿਬ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ ਤੁਸੀਂ ਪਿੱਛੇ ਵੇਖਿਆ ਆਏਗਾ ਬੜਾ ਵਾਇਰਲ ਆ ਉਹ ਸਾਰਿਆਂ ਨੂੰ ਜਿਸ ਜਿਸ ਬੰਦਾ ਕੋਈ ਉਸ ਨੂੰ ਕਹਿੰਦਾ ਕਿ ਵੀ ਸਾਨੂੰ ਜਾਣ ਦੀ ਇਜਾਜ਼ਤ ਦਵੋ ਤੇ ਉਸ ਬੰਦੇ ਨੂੰ ਕਦੀ ਵੀ ਨਾ ਨਹੀਂ ਕਰਦਾ ਵਾਹਿਗੁਰੂ ਕਹਿ ਕੇ ਸੇਵਾ ਕਰਦਾ ਉਸ ਬੰਦੇ ਦੀ ਉਸ ਪੁਲਿਸ ਮੁਲਾਜ਼ਮੇ ਪਿੱਛੇ ਵੀ ਵੀਡੀਓ ਵੀ ਵਾਇਰਲ ਹੋਈ ਸੀ ਇਹ ਗੱਲ ਨਹੀਂ ਕਿ ਸਾਰਾ ਸਾਰਾ ਹੀ ਡਿਪਾਰਟਮੈਂਟ ਮਾੜਾ ਤੇ ਚੰਗੇ ਮਾੜੇ ਬੰਦੇ ਹਰ ਜਗ੍ਹਾ ਹੁੰਦੇ ਨੇ ਕਹਿਣ ਦਾ ਭਾਵ ਇਹ ਆ ਕਿ ਜਿਹੜੇ ਬੰਦੇ ਕਿਸੇ ਦੇ ਉੱਤੇ ਜ਼ੁਲਮ ਕਰਦੇ ਨੇ ਉਹ ਕਿਸੇ ਵੀ ਮਜ਼ਹਬ ਦੇ ਨਾਲ ਤਾਲੁਕਾਤ ਨਹੀਂ ਰੱਖਦੇ ਉਹਨਾਂ ਦਾ ਸਿਰਫ ਫਰਜ਼ ਇਹ ਉਹਨਾਂ ਦਾ ਸਿਰਫ ਇਹੀ ਮਕਸਦ ਹੁੰਦਾ ਕਿ ਸਿਰਫ ਕਿਸੇ ਨਾ ਕਿਸੇ ਤਰੀਕੇ ਧਰਮ ਦੇ ਨਾਂ ਦੇ ਉੱਤੇ ਆਪਸ ਦੇ ਵਿੱਚ ਦੋਵੇਂ ਕੌਮਾਂ ਲੜ ਜਾਣ ਸਪੋਸ ਕਰੋ ਉਸ ਵਕਤ ਜੇਕਰ ਮੁਸਲਮਾਨ ਕਮਿਊਨਿਟੀ ਜੇਕਰ ਚਾਹੁੰਦੀ ਤਾਂ ਉਹ ਹਿੰਦੂ ਮੁਸਲਮਾਨ ਦੇ ਦੰਗੇ ਵੀ ਹੋ ਸਕਦੇ ਬਿਲਕੁਲ ਉਸ ਜਗ੍ਹਾ ਤੇ ਅਗਲੇ ਪ੍ਰੋਟੈਸਟ ਵੀ ਕਰ ਸਕਦੇ ਸੀ ਸਭ ਕੁਝ ਕਰ ਸਕਦੇ ਜਾਮ ਕਰ ਸਕਦੇ ਫਿਰ ਸਰਕਾਰ ਨੇ ਕਿਹਾ ਸੀ ਕਿ ਦੰਗੇ ਹੋਗੇ ਬਾਕੀ ਇਹ ਨਾਲੇ ਵਾਕੀ ਨਮਾਜ਼ ਪੜੀ ਇਹਨਾਂ ਦੇ ਵਿੱਚ ਸਹਿਨਸ਼ੀਲਤਾ ਨਹੀਂ ਉੱਥੇ ਵੇਖੋ ਉਹਨਾਂ ਦੀ ਸਹਿਨਸ਼ੀਲਤਾ ਕਿੰਨੀ ਹੈ ਮੈਂ ਕਹਿੰਦਾ ਕਿ ਉੱਥੇ ਮੁਹੰਮਦ ਸਾਹਿਬ ਨੇ ਖੁਦ ਆ ਕੇ ਮਾਮਲੇ ਨੂੰ ਬਚਾਇਆ ਕਿ ਮੁਸਲਮਾਨਾਂ ਨੂੰ ਇੰਨੀ ਤੌਫੀਕ ਦਿੱਤੀ ਹੈ ਕਿ ਤੁਸੀਂ ਮੇਰੇ ਨਮਾਜ਼ੀ ਹੋ ਜੇਕਰ ਤੁਹਾਨੂੰ ਕੋਈ ਲੱਤ ਮਾਰ ਰਿਹਾ ਉਹ ਤੁਹਾਨੂੰ ਨਹੀਂ ਮਾਰ ਰਿਹਾ ਉਹ ਮੈਨੂੰ ਮਾਰ ਰਿਹਾ ਬਿਲਕੁਲ ਸਮਝ ਗਏ ਹੋ ਇਸ ਵਾਸਤੇ ਜਿਹੜੀ ਖੁਦਾ ਦੀ ਹਸਤੀ ਨੂੰ ਮਟਾਉਣਾ ਚਾਹੁੰਦੇ ਨੇ ਉਹ ਆਪ ਮਿਟ ਜਾਇਆ ਕਰਦੇ ਆ ਪਰ ਉਸ ਖੁਦਾ ਦੀ ਹਸਤੀ ਨੂੰ ਨਹੀਂ ਮਟਾ ਸਕਦੇ ਕਿਉਂਕਿ ਉਹ ਖੁਦਾ ਅੱਜ ਵੀ ਹੈ ਜੋ ਪਹਿਲੇ ਸੀ ਅੱਗੋਂ ਵੀ ਰਹੇਗਾ ਗੱਲਾਂ ਇਹ ਵੀ ਜ਼ਿਕਰ ਕਰਨ ਵਾਲੀਆਂ ਹੈਗੀਆਂ ਆਪਾਂ ਕਾਫੀ ਗਾਣੇ ਸੁਣਦੇ ਆ ਕਾਫੀ ਕਵੀਆਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਕਵਿਤਾਵਾਂ ਨੇ ਉਹਨਾਂ ਵਿੱਚ ਪੜਦੇ ਆ ਉਸ ਰੱਬ ਦੇ ਬੰਦੇ ਆ ਕੀ ਸਰਦਾਰ ਤੇ ਕੀ ਮੁਹੰਮਦ ਹਿੰਦੂ ਸਿੱਖ ਦਾ ਨੋ ਮਾਜਾ ਰਿਸ਼ਤਾ ਆ ਪਰ ਜਦੋਂ ਆਪਾਂ ਸਾਰੀਆਂ ਕਮਿਊਨਿਟੀ ਇਕ ਹੋ ਕੇ ਚੱਲਾਂਗੇ ਫਿਰ ਪਾੜ ਪਾਣ ਵਾਲੀਆਂ ਗੱਲਾਂ ਕਿਉਂ ਆ ਜਾਂਦੀਆਂ ਨੇ ਵਿੱਚ ਪਾੜ ਪਾਉਣ ਵਾਲੀਆਂ ਆਉਂਦਾ ਇਹਦੇ ਵਿੱਚ ਸੋਚ ਦਾ ਵੇਖਣ ਦਾ ਨਜ਼ਰੀਆ ਜਿੱਥੇ ਹਿੰਦੁਸਤਾਨ ਨੂੰ ਘੋਸ਼ਿਤ ਕਰ ਦਿੱਤਾ ਗਿਆ ਅੱਜ ਦੇ ਟਾਈਮ ਦੇ ਕਿ ਵੀ ਇਹ ਮਰਿਆਦਾ ਪੁਰਸ਼ोत्तम श्री राम ਦੇ ਵੰਸ਼ਜ ਨੇ ਅਸੀਂ ਸਨਾਤਨੀ ਹਾਂ ਅਸੀਂ श्री राम ਦੇ ਵੰਸ਼ਜਾਂ ਤੇ ਜੇਕਰ ਤੁਸੀਂ श्री राम ਦੇ ਵੰਸ਼ਜ ਹੋ श्री राम ਦੇ ਜੋ ਮਰਿਆਦਾ ਚਲਾਈ ਹੈ ਉਹਨਾਂ ਦਾ ਫਲਸਫਾ ਕੀ ਹੈ ਉਹਨੂੰ ਤੇ ਦੇਖੋ ਜੇਕਰ ਤੁਸੀਂ ਉਹਨਾਂ ਦੇ ਫਲਸਫੇ ਦੇ ਹਿਸਾਬ ਨਾਲ ਚੱਲੇ ਨਹੀਂ ਤੇ ਫਿਰ ਤੁਸੀਂ श्री राम ਦੇ ਵੰਸ਼ਜ ਕਦੀ ਨਹੀਂ ਹੋ ਸਕਦੇ ਪਾਵੇਂ ਜਿਤਨਾ ਮਰਜੀ ਤੁਸੀਂ ਜਾ ਕੇ ਨੁਮਾਇੰਦਗੀ ਕਰੋ ਅਯੋਧਿਆ ਦੇ ਵਿੱਚ ਜਾਂ ਹੋਰ ਵੀ ਕਿਤੇ ਮੈਂ ਕਿਸੇ ਸਰਕਾਰ ਨੂੰ ਟਾਰਗੇਟ ਨਹੀਂ ਕਰ ਰਿਹਾ ਪਰ ਸ਼੍ਰੀ ਰਾਮ ਚੰਦਰ ਜੀ ਨੇ ਮਹਾਰਾਜ ਨੇ ਮਰਿਆਦਾ ਸਿਖਾਈ ਹੈ ਅੱਛਾ ਇਸ ਨੂੰ ਇਸ ਗੱਲ ਨੂੰ ਲੈ ਕੇ ਜਿਵੇਂ ਇੱਥੇ ਬਿਆਨ ਇਹ ਹੁੰਦਾ ਹੈ ਕਿ ਕਟੜਤਾ ਦੀ ਗੱਲ ਹੋ ਰਹੀ ਹੈ ਜਿਵੇਂ ਹਿੰਦੂ ਧਰਮ ਦੇ ਵਿੱਚ ਉਹ ਕਹਿ ਦਿੰਦੇ ਕਿ ਆਪਾਂ ਆਪਾ ਸਨਾਤਨੀ ਆ ਜੀ ਠੀਕ ਹੈ ਸਨਾਤਨੀ ਕਹਿਣਾ ਮਾੜੀ ਗੱਲ ਨਹੀਂ ਸਨਾਤਨ ਧਰਮ ਪਰਪਰਾਣਾ ਧਰਮ ਆ ਸਭ ਤੋਂ ਹਿੰਦੂ ਪੁਰਾਣਾ ਧਰਮ ਫਿਰ ਦੂਜੇ ਪਾਸੇ ਪਾਸ ਸਿੱਖ ਕਮਿਊਨਿਟੀ ਦੀ ਗੱਲ ਕਰ ਲਈਏ ਕਈ ਕਹਿੰਦੇ ਆਪਾਂ ਖਾਲਸਤਾਨੀ ਆ ਜੀ ਉਹ ਵੀ ਕਟੜਤਾ ਆ ਉਸ ਨੂੰ ਕਿਦਾ ਦੇਖਦੇ ਹੋ ਕੱਟਰਤਾ ਕਦੀ ਵੀ ਮਜ਼ਬ ਨੂੰ ਜਿਹੜੇ ਮਜ਼ਬੀ ਬੰਦੇ ਹੁੰਦੇ ਆ ਉਹ ਕਦੀ ਵੀ ਕੱਟਰਤਾ ਦੇ ਵਿੱਚ ਨਹੀਂ ਆਉਂਦੇ ਮਜ਼ਬੀ ਬੰਦਿਆਂ ਦਾ ਸਿਰਫ ਇਹੀ ਹੁੰਦਾ ਕਿ ਸਿਰਫ ਉਸ ਖੁਦਾ ਨੂੰ ਯਾਦ ਕਰਨਾ ਕਿਸੇ ਵੀ ਰੂਪ ਦੇ ਵਿੱਚ ਕੀਤਾ ਜਾਏ ਕੋਈ ਉਸ ਨੂੰ ਆਰਾਮ ਕਾ ਕੇ ਪੁਕਾਰਦਾ ਕੋਈ ਅੱਲਾ ਕਹਿੰਦਾ ਤੇ ਕੋਈ ਵਾਹਿਗੁਰੂ ਕਹਿੰਦਾ ਆਪਾਂ ਇਹ ਵੀ ਚੀਜ਼ ਦੇਖੇ ਕਿ ਇੱਕ ਵੀਡੀਓ ਵੀ ਆਈ ਸੀਗੀ ਕਿ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਬੈਠ ਕੇ ਕਾਫੀ ਮੁਸਲਮਾਨ ਵੀਰ ਨਮਾਜ਼ ਅਦਾ ਕਰ ਰਹੇ ਨੇ ਉੱਥੇ ਤਾਂ ਫਿਰ ਕਿਸੇ ਨੇ ਨਹੀਂ ਰੋਕਿਆ ਉਹ ਤਾਂ ਜਦੋਂ ਚਾਰ ਦਰਵਾਜ਼ੇ ਮਾਰਾਏ ਨੇ ਬਣਵਾ ਹੀ ਦਿੱਤੇ ਕਿ ਹਿੰਦੂ ਕੀ ਮੁਸਲਮਾਨ ਕੀ ਸਿੱਖ ਦੇ ਕੀ ਈਸਾਈ ਫਿਰ ਹਰ ਕੋਈ ਬੈਠ ਕੇ ਉਸ ਜਗ੍ਹਾ ਤੇ ਆਪਣਾ ਪ੍ਰਚਾਰ ਕਰ ਸਕਦਾ ਹਰ ਜਗ੍ਹਾ ਆਪਣਾ ਬੈਠ ਕੇ ਆਪਣੇ ਰੱਬ ਨੂੰ ਯਾਦ ਕਰ ਸਕਦਾ ਦੇਖੋ ਇਹਦੇ ਵਿੱਚ ਇੱਕ ਗੱਲ ਮੈਂ ਹੋਰ ਐਡ ਕਰਨਾ ਚਾਹਾਂਗਾ ਜਿਸ ਵਕਤ ਪੁਲਿਸ ਮੁਲਾਜ਼ਮ ਨੇ ਉਸ ਨੂੰ ਲੱਤ ਮਾਰੀ ਹੈ ਉਹਦੇ ਆਲੇ ਦੁਆਲੇ ਹੋਰ ਵੀ ਪੁਲਿਸ ਮੁਲਾਜ਼ਮ ਨੇ ਬਿਲਕੁਲ ਜੇ ਉਸ ਵਕਤ ਉਸਨੇ ਪਹਿਲੀ ਲਾਤ ਮਾਰੀ ਹੈ ਚਾਹੀਦਾ ਸੀ ਉਥੇ ਜਿਹੜੇ ਆਲੇ ਦੁਆਲੇ ਆਲੇ ਦੁਆਲੇ ਪੁਲਿਸ ਮੁਲਾਜ਼ਮ ਨੇ ਉਹਨੂੰ ਰੋਕਣਾ ਉਸਨੂੰ ਫੜ ਕੇ ਪਿੱਛੇ ਕਰਨਾ ਪਰ ਉਸ ਵਕਤ ਕਿਸੇ ਵੀ ਪੁਲਿਸ ਮੁਲਾਜ਼ਮ ਨੇ ਉਸਨੂੰ ਫੜਿਆ ਨਹੀਂ ਫਿਰ ਇਹਦਾ ਮਤਲਬ ਕਿ ਵੀ ਤੁਸੀਂ ਮੱਕੀ ਸਾਰੇ ਉਸ ਦੇ ਨਾਲ ਆਏ ਹੋ ਸੋਚੀ ਸਮਝੀ ਸਾਜ਼ਿਸ਼ ਹੈ ਪਿੱਛੋਂ ਤੁਸੀਂ ਸੋਚ ਕੇ ਆਏ ਹੋ ਕਿ ਜਿੱਥੇ ਨਮਾਜ਼ ਪੜਨਗੇ ਫਿਰ ਆਰਡਰ ਕਿੱਥੋਂ ਆਏ ਨੇ ਪਿੱਛੇ ਤੇ ਪਿੱਛੇ ਚਲੀ ਜਾਓ ਕਿਉਂਕਿ ਹਕੂਮਤ ਵੱਲੋਂ ਮੈਂ ਨਹੀਂ ਕਹਿੰਦਾ ਕਿ ਵੀ ਇਹ ਹਕੂਮਤ ਨੇ ਕਰਾਇਆ ਮੈਂ ਇਹ ਗੱਲ ਕਹਿਣਾ ਕਿ ਵੀ ਆਰਡਰ ਕਿੱਥੋਂ ਆ ਰਹੇ ਨੇ ਜੇਕਰ ਪੁਲਿਸ ਮੁਲਾਜ਼ਮ ਨੇ ਪਹਿਲੀ ਦਫਾ ਲੱਤ ਮਾਰਨ ਦੀ ਕੋਸ਼ਿਸ਼ ਕੀਤੀ ਲੱਤ ਮਾਰਨ ਤੋਂ ਵੀ ਪਹਿਲਾਂ ਆਰਗੂਮੈਂਟ ਚੱਲ ਰਿਹਾ ਜਦੋਂ ਆਰਗੂਮੈਂਟ ਚੱਲ ਰਿਹਾ ਉਸੇ ਵਕਤ ਹੀ ਰੋਕਿਆ ਜਾਂਦਾ ਇਹਦਾ ਮਤਲਬ ਕਿ ਵੀ ਇਹ ਪਿੱਛੋਂ ਹੀ ਮੱਕੀ ਪਲੈਨਿੰਗ ਦੇ ਨਾਲ ਆਏ ਨੇ ਚਲੋ ਜਿੱਦਾਂ ਵੀ ਇਹ ਸਰਕਾਰ ਦਾ ਧੰਨਵਾਦ ਕਰਦੇ ਆਪਾਂ ਉਹਨਾਂ ਨੇ ਸਸਪੈਂਡ ਕੀਤਾ ਜਿਹੜੀ ਬੰਦੀ ਕਾਰਵਾਈ ਉਹ ਜ਼ਰੂਰ ਕੀਤੀ ਪਰ ਕਿੱਦਾਂ ਇਹ ਚੀਜ਼ਾਂ ਨੂੰ ਰੋਕਿਆ ਜਾ ਸਕਦਾ ਹੈ ਕਿੱਦਾਂ ਇਹੋ ਜਿਹੇ ਲੋਕਾਂ ਦੇ ਮਨਾਂ ਦੇ ਵਿੱਚ ਦਿਮਾਗ ਦੇ ਵਿੱਚ ਸੋਚ ਬਦਲਣ ਦੀ ਜ਼ਰੂਰਤ ਹੈ ਇਹਦੇ ਵਿੱਚ ਸੋਚ ਬਦਲਣ ਦੀ ਜ਼ਰੂਰਤ ਹੈ ਇਹਦੇ ਵਿੱਚ ਇਹ ਹੋ ਗਿਆ ਕਿ ਹਰ ਕੋਈ ਮੁਸਲਮਾਨ ਦੇਖੇ ਜਾਂ ਕੋਈ ਕਿ ਕਟ ਗਿਣਤੀ ਵਾਲਾ ਜਿਹੜੇ ਕੌਮਾਂ ਨੇ ਉਹਨਾਂ ਨੂੰ ਹਰ ਵੇਲੇ ਜ਼ੁਲਮ ਦਾ ਸਾਹਮਣਾ ਕਰਨਾ ਪੈਂਦਾ ਹਰ ਹੁਣ ਵੇਖੋ ਅੱਜ ਜੇਕਰ ਪਗੜੀ ਧਾਰੀ ਸਿੱਖ ਕਿਤੇ ਜਾਂਦਾ ਜੇਕਰ ਉਹ ਮਾੜਾ ਜਿਹਾ ਵੀ ਕਿਤੇ ਕੱਟਰਤਾ ਦੀ ਗੱਲ ਕਰ ਦਵੇ ਖਾਲਸਾ ਰਾਜ ਦੀ ਗੱਲ ਕਰ ਦਵੇ ਉਸ ਨੂੰ ਖਾਲਸਤਾਨੀ ਕਹਿ ਦਿੱਤਾ ਜਾਂਦਾ ਪਿੱਛੇ ਦੇ ਆਈਪੀਐਸ ਨੂੰ ਕਿਹਾ ਗਿਆ ਬਿਲਕੁਲ ਸਰਦਾਰ ਬੰਦਾ ਸੀ ਕਿਹਾ ਸੀ ਸਰਦਾਰ ਬੰਦਾ ਸੀ ਹਾਂ ਤੂੰ ਬੀਜੇਪੀ ਦਾ ਬੰਦਾ ਹੈਂ ਜਾਂ ਤੂੰ ਬੀਜੇਪੀ ਦਾ ਬੰਦਾ ਤੂੰ ਹੱਤਵਾਨੀ ਹੈਂ ਜਾਂ ਤੂੰ ਖਾਲਸਤਾਨੀ ਹੈਂ ਬਿਲਕੁਲ ਹੁਣ ਦੇਖੋ ਇਹਦੇ ਵਿੱਚ ਵੇਖੋ ਇਹ ਇਹਨਾਂ ਦੀ ਕੋਈ ਔਕਾਤ ਨਹੀਂ ਇਹ ਸਭ ਮਰੀਅਲ ਚੂਹੇ ਦੀ ਤਰ੍ਹਾਂ ਨੇ ਜਿਨ੍ਹਾਂ ਨੂੰ ਥੋੜਾ ਜਿਹਾ ਜਦੋਂ ਮਾੜਾ ਜਿਹਾ ਇਹਨਾਂ ਨੂੰ ਰੋਟੀ ਵਿਖਾਈ ਜਾਂਦੀ ਹੈ ਤੇ ਚੂਹੇ ਵਾਂਗੂ ਸਾਰੇ ਬਿਲ ਚੋਂ ਬਾਹਰ ਆ ਜਾਂਦੇ ਨੇ ਪਰ ਇਹਨਾਂ ਦੇ ਕੋਲ ਸੋਚਣੀ ਸਮਝ ਸ਼ਕਤੀ ਸਾਰੀ ਖਤਮ ਹੋ ਚੁੱਕੀ ਪਰ ਕੋਈ ਸਰਕਾਰੀ ਵਰਦੀ ਪਾ ਲੈਨੇ ਆ ਤੇ ਸਭ ਤੋਂ ਪਹਿਲਾਂ ਇਹ ਚੀਜ਼ ਸिखਾਈ ਜਾਂਦੀ ਹੈ ਕਿ ਸਾਰੇ ਧਰਮ ਇੱਕ ਪਾਸੇ ਛੱਡ ਦਿਓ ਇਸ ਟਾਈਮ ਤੁਸੀਂ ਇਨਸਾਨੀਅਤ ਦੇ ਵਿੱਚ ਉਹ ਤੁਹਾਡੇ ਲਈ ਸਾਰੇ ਧਰਮ ਇੱਕੋ ਜਿਹੇ ਨੇ ਜਦੋਂ ਉਹ ਆਈਪੀਐਸ ਦੀ ਗੱਲ ਹੁੰਦੀ ਹੈ ਜਿਹੜੇ ਆਈਪੀਐਸ ਦੀ ਵੀਡੀਓ ਵਾਇਰਲ ਹੋਈ ਫਿਰ ਉਹਨੂੰ ਇਹ ਕਹਿੰਦਾ ਮਤਲਬ ਹੀ ਨਹੀਂ ਬੰਦ ਆਈਗਾ ਕਿ ਤੂੰ ਖਾਲਸਤਾਨੀ ਆ ਜਾਂ ਤੂੰ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਆ ਫਿਰ ਉੱਥੇ ਵੀ ਜੇਕਰ ਗੱਲ ਕਰ ਲਈ ਦਿੱਲੀ ਦੇ ਵਿੱਚ ਇਹ ਚੀਜ਼ ਹੋਈ ਆ ਜੇਕਰ ਉਹਨੇ ਆਪਣੇ ਧਰਮ ਦੇ ਨਾਮ ਤੇ ਜੇ ਕੋਈ ਵਰਦੀ ਪੋਣੀ ਆ ਤੇ ਫਿਰ ਉਹ ਆਪਣੇ ਘਰ ਦੇ ਵਿੱਚ ਪਾਵੇ ਜੇਕਰ ਇਨਸਾਨੀਅਤ ਦੇ ਨਾਮ ਦੀ ਵਰਦੀ ਪੋਣੀ ਆ ਤੇ ਫਿਰ ਸਾਰੇ ਧਰਮਾਂ ਨੂੰ ਇੱਕੋ ਜਿਹਾ ਮੰਨਣਾ ਚਾਹੀਦਾ ਹੈ ਅਰੇ ਵੇਖੋ ਮਜ਼ਹਬ ਕਿਸੇ ਦਾ ਇਹ ਨਹੀਂ ਸਿਖਾਉਂਦਾ ਕਿ ਤੁਸੀਂ ਕਿਸੇ ਦੇ ਮਜ਼ਹਬ ਨੂੰ ਜਾ ਕੇ ਲੱਤ ਮਾਰੋ ਉਸ ਨੂੰ ਨਮਾਜ਼ ਪੜ੍ਹਦੇ ਉਸ ਨੂੰ ਗਲੇ ਫੜੋ ਉਸ ਨੂੰ ਵੜਦੇ ਹੋ ਮਾਰਦੇ ਹੋ ਇਹ ਤਾਂ ਫਿਰ ਡਿਕਟੇਟਰਸ਼ਿਪ ਹੋਗੀ ਹਿਟਲਰ ਜੇਕਰ ਹਿਟਲਰ ਦਾ ਜੇਕਰ ਸਭ ਤੋਂ ਪਹਿਲੇ ਨੰਬਰ ਤੇ ਨਾਮ ਇਸ ਵਾਸਤੇ ਆਉਂਦਾ ਉਸਨੇ ਕੋਈ ਮਜ਼ਹਬ ਨਹੀਂ ਦੇਖਿਆ ਕੋਈ ਬੱਚਾ ਨਹੀਂ ਦੇਖਿਆ ਬੁੱਢਾ ਨਹੀਂ ਦੇਖਿਆ ਸਵਾ 2 ਦੇ ਕਰੀਬ ਬੰਦਾ ਮਾਰ ਦਿੱਤਾ ਅਰਬ ਦੇ ਕਰੀਬ ਅਰਬਾਂ ਖਰਬਾਂ ਦੇ ਹਿਸਾਬ ਨਾਲ ਬੰਦੇ ਉਸਨੇ ਮਾਰ ਦਿੱਤੇ ਕਿਉਂ ਉਸ ਦੀ ਜਿਹੜੀ ਸੋਚ ਇਹ ਹੀ ਸੀ ਕਿ ਵੀ ਮੈਂ ਸਿਰਫ ਕਿਸੇ ਮਜ਼ਹਬ ਦੇ ਨਾਲ ਨਹੀਂ ਸਿਰਫ ਮੈਂ ਆਪਣੀ ਸੈਟੀਸਫੈਕਸ਼ਨ ਵਾਸਤੇ ਕੀ ਪਤਾ ਪੁਲਿਸ ਮੁਲਾਜ਼ਮ ਨੇ ਆਪਣੀ ਮਕੀਰਨਜੀਸ਼ ਜਾਂ ਕੱਢੀ ਹੋਵੇ ਜਾਂ ਕੋਈ ਪੁਰਾਣਾ ਸਬੰਧ ਵੀ ਹੋ ਸਕਦਾ ਪਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਵੀ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਆਰਟੀਕਲ 373 ਜੋ ਸਾਨੂੰ ਜਾਤੀਵਾਦ ਧਰਮਵਰਗ ਤੇ ਬਲੱਡ ਇੱਕ ਹੋਣ ਦਾ ਸੰਦੇਸ਼ ਦਿੰਦਾ ਬਿਲਕੁਲ ਡਿਸਕ੍ਰਿਮੀਨੇਸ਼ਨ ਨਹੀਂ ਹੋਣਾ ਚਾਹੀਦਾ ਕਿਸੇ ਵੀ ਜੀਨ ਲੈ ਕੇ ਬਿਲਕੁਲ ਜੀ 371 ਆਰਟੀਕਲ ਜੇਕਰ ਪੜਿਆ ਜਾਵੇ ਤਾਂ ਹਿੰਦੁਸਤਾਨ ਸਾਨੂੰ ਰਾਈਟ ਦਿੰਦਾ ਹੈ ਕਿ ਚਾਹੇ ਕੋਈ ਮੱਧਮ ਵਰਗ ਦਾ ਬੰਦਾ ਹੈ ਚਾਹੇ ਨੀਵੀਂ ਜਾਤ ਦਾ ਚਾਹੇ ਉੱਚੀ ਜਾਤ ਦਾ ਉਹ ਜਾਤਾਂ ਤੋਂ ਪਰੇ ਹੋ ਕੇ ਹਿਊਮਨ ਦੀ ਜਾਤ ਇਨਸਾਨੀਅਤ ਦੀ ਜਾਤ ਪਹਿਲਾਂ ਮਾਨਸਕੀ ਜਾਤ ਸਭੇ ਇੱਕ ਹੈ ਪਹਿਚਾਨ ਉਹ ਜਦੋਂ ਇੱਕ ਗੱਲ ਸਾਰੇ ਜਾਨ ਲੈਣਗੇ ਉਹਦੋਂ ਮਜ਼ਬਾ ਦਾ ਜਿਹੜਾ ਮਜ਼ਬਾ ਦੇ ਵਿੱਚ ਜਿਹੜੀ ਟਕਰਾਰ ਹੈ ਹਿੰਦੂ ਮੁਸਲਮ ਸਿੱਖ ਸਾਈ ਉਹ ਸਾਰੇ ਇਕੱਠੇ ਹੋ ਜਾਣਗੇ ਤੇ ਇੱਕੋ ਇੱਕੋ ਰੱਬ ਦਾ ਰੂਪ ਸਾਰੇ ਬਣ ਜਾਣਗੇ ਜਿਹੜੀ ਗੱਲ ਗੁਰੂ ਨਾਨਕ ਨੇ ਵੀ ਕੀਤੀ ਇੱਕ ਓੰਕਾਰ ਅੱਛਾ ਮਨਪ੍ਰੀਤ ਆਖਰੀ ਸਵਾਲ ਮੇਰਾ ਹੁਣ ਰਹੇਗਾ ਕਿ ਕਿੱਦਾਂ ਆਪਾਂ ਇਹ ਸੁਨੇਹਾ ਦੇ ਸਕਦੇ ਹਾਂ ਹਰ ਇੱਕ ਲੋਕਾਂ ਨੂੰ ਕਿੱਦਾਂ ਉਹਨਾਂ ਦੀ ਸੋਚ ਨੂੰ ਬਦਲ ਸਕਦੇ ਹਾਂ ਦੇਖੋ ਅ ਅਸੀਂ ਤਾਂ ਨਹੀਂ ਬਦਲ ਸਕਦੇ ਉਹਨਾਂ ਦੀ ਸੋਚ ਨੂੰ ਇਹ ਸਿਰਫ ਅਸੀਂ ਇਹੀ ਗੱਲ ਕਹਿ ਸਕਦੇ ਹਾਂ ਕਿ ਜਿੱਥੇ ਵੀ ਅਸੀਂ ਚਾਹੇ ਮੁਸਲਮਾਨ ਦੇ ਪ੍ਰਤੀ ਜਿਹੜੀ ਵੀ ਕਿਸੇ ਮਜ਼ਹਬ ਦੇ ਪ੍ਰਤੀ ਜੇਕਰ ਅਸੀਂ ਕੁਝ ਨਹੀਂ ਜਾਣਦੇ ਉਹ ਉਦੋਂ ਦੇ ਕਿਸੇ ਮਜ਼ਹਬ ਦੇ ਰੀਤੀ ਰਿਵਾਜਾਂ ਨੂੰ ਨਹੀਂ ਜਾਣਦੇ ਜਾਂ ਤਾਂ ਅਸੀਂ ਪਹਿਲਾਂ ਜਾਣ ਕੇ ਆਈਏ ਜੀ ਜੇਕਰ ਅਸੀਂ ਨਹੀਂ ਜਾਣਦੇ ਫਿਰ ਸਾਨੂੰ ਕੋਈ ਹੱਕ ਨਹੀਂ ਕਿਸੇ ਨੂੰ ਨਮਾਜ਼ ਪੜ੍ਹਦਿਆਂ ਠੋਹਨ ਦਾ ਕਿਸੇ ਨੂੰ ਅਰਦਾਸ ਕਰਦਿਆਂ ਠਾਉਂਦਾ ਕਿਸੇ ਨੂੰ ਮੰਦਰ ਦੇ ਵਿੱਚ ਆਰਤੀ ਕਰਦਿਆਂ ਠਾਉਂਦਾ ਜੇਕਰ ਕਿਸੇ ਧਰਮ ਦੇ ਸਾਨੂੰ ਰੀਤੀ ਰਿਵਾਜ ਪਤਾ ਹੀ ਨਹੀਂ ਤੇ ਫਿਰ ਚੁੱਪ ਰਹਿਣਾ ਚਾਹੀਦਾ ਮੈਂ ਇਹੀ ਸੰਦੇਸ਼ ਦਿੰਦਾ ਸੋ ਧੰਨਵਾਦ ਮਨਪ੍ਰੀਤ ਅੱਜ ਦੀ ਖਾਸ ਚਰਚਾ ਆਪਾਂ ਕੀਤੀ ਆ ਗੱਲਬਾਤ ਜਿਹੜੀ ਆ ਕਿਉਂਕਿ ਇਹ ਜਿਹੜਾ ਮਸਲਾ ਸੀ ਕਾਫੀ ਗੰਭੀਰ ਹੋਇਆ ਪਿਆ ਸੀ ਕਾਫੀ ਦਿਨਾਂ ਤੋਂ ਇਸ ਦੇ ਉੱਪਰ ਚਰਚਾ ਜਿਹੜੀ ਸੀ ਉਹ ਚੱਲਦੀ ਪਈ ਸੀ ਜਿਸ ਨੂੰ ਲੈ ਕੇ ਅੱਜ ਖਾਸ ਗੱਲਬਾਤ ਕੀਤੀ ਸਾਡੇ ਨਾਲ ਸਿੱਖ ਫਿਲਾਸਫਰ ਮਨਪ੍ਰੀਤ ਸਿੰਘ ਜੁੜੇ ਸੀਗੇ ਕਈ ਗੱਲਾਂ ਜਿਹੜੀਆਂ ਹੁੰਦੀਆਂ ਨੇ ਸਾਰੇ ਭਾਈਚਾਰੇ ਨੂੰ ਠੇਸ ਪਹੁੰਚਾ ਦਿੰਦਿਆਂ ਨੇ ਸੋਹੀ ਚੀਜ਼ ਹੋਈ ਜਦੋਂ ਉਹਨਾਂ ਨੂੰ ਤਸ਼ੱਦਦ ਕੀਤਾ ਪੁਲਿਸ ਵਾਲਿਆਂ ਨੇ ਉਹਨਾਂ ਤੇ ਨਮਾਜ਼ ਪੜ੍ਹਦੇ ਆ ਕਿਉਂਕਿ ਹਰ ਇੱਕ ਇਨਸਾਨ ਦੇ ਮਨਾਂ ਦੇ ਅੰਦਰ ਰੱਬ ਪਾਇਆ ਜਾਂਦਾ ਹੈ ਪਰ ਜਦੋਂ ਆਪਾਂ ਰੱਬ ਨੂੰ ਹੀ ਲੱਤ ਮਾਰਦੇ ਪਏ ਆ ਤੇ ਫਿਰ ਆਪਾਂ ਆਪਣੀ ਤਰੱਕੀ ਕਿੱਦਾਂ ਦੇਖਾਂਗੇ ਆਪਣੇ ਜਿਉਣ ਦਾ ਹੱਕ ਕੀ ਸਮਝਾਂਗੇ ਸੋ ਇਸ ਕਰਕੇ ਆਪਣੀ ਸੋਚ ਬਦਲਣ ਦਾ ਜਿਹੜਾ ਸਮਾਂ ਆ ਉਹ ਜ਼ਰੂਰ ਰੱਖਣਾ ਚਾਹੀਦਾ ਜੇਕਰ ਦਿਹਾੜੀ ਦੇ ਵਿੱਚ ਆਪਾਂ ਆਪਣੇ ਡਿਊਟੀ ਨੂੰ ਸਮਾਂ ਦੇ ਰਹੇ ਆਂ ਆਪਣੇ ਘਰਦਿਆਂ ਨੂੰ ਸਮਾਂ ਦੇ ਰਹੇ ਆਂ ਤਾਂ ਕੁਝ ਸਮਾਂ ਇਹ ਵੀ ਦਿੱਤਾ ਜਾਵੇ ਕਿ ਜੋ ਜਿਸ ਧਰਮ ਤੋਂ ਆਪਾਂ ਸੰਬੰਧ ਰੱਖਦੇ ਆਂ ਆਪਾਂ ਇਨਸਾਨੀਅਤ ਦੀ ਜੇਕਰ ਗੱਲ ਕਰਦੇ ਆਂ ਤਾਂ ਇਨਸਾਨੀਅਤ ਆਪਾਂ ਲੋਕਾਂ ਦੇ ਵਿੱਚ ਦਿਖਾ ਰਹੇ ਆਂ ਜਾਂ ਨਹੀਂ ਦਿਖਾ ਰਹੇ ਉਹ ਧਰਮ ਦੇ ਜਿਹੜੇ ਆਪਾਂ ਸੰਬੰਧ ਰੱਖਦੇ ਆਂ ਉਸ ਧਰਮ ਤੇ ਰਾਹ ਤੇ ਚੱਲਦੇ ਪਏ ਆਂ ਜਾਂ ਨਹੀਂ ਚੱਲਦੇ ਪਏ ਸੋ ਇਹ ਗੱਲਾਂ ਬੜੀਆਂ ਸਮਝਣ ਵਾਲੀਆਂ ਹੈਗੀਆਂ ਨੇ ਸੋ ਜ਼ਰੂਰ ਇਹਨਾਂ ਤੇ ਗੌਰ ਕਰਿਓ ਜੇਕਰ ਕੋਈ ਇਨਕੁਆਇਰੀ ਹੋਵੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦੇ ਸਕਦੇ ਹੋ ਉਸ ਵੀਡੀਓ ਨੂੰ ਲੈ ਕੇ ਤੁਹਾਡਾ ਕੀ ਆ ਸੋਚਣਾ ਹੈ ਤੁਸੀਂ ਆਪਣਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ ਦਿਓ ਇਜਾਜ਼ਤ ਮੈਂ ਸਿਮਰਦੀਪ ਸਿੰਘ ਅਮਰਸਰ